ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਬ੍ਰੈਡ ਨਾਲ ਬਣੇ ਹੋਏ gulabjamun ਦੀ ਰੈਸਿਪੀ, ਜਿਸ ਲਈ ਸਾਨੂੰ ਬਣਾਉਣ ਲਈ ਚਾਹੀਦੇ ਹਨ ਬ੍ਰੈਡ, ਚੀਨੀ, ਹਰੀ ਇਲਾਇਚੀ ਤੇ ਦੁੱਧ, ਤੇਲ ਤੇ ਪਾਣੀ। ਸਭ ਤੋਂ ਪਹਿਲਾਂ ਅਸੀਂ ਬ੍ਰੈਡ ਦੇ ਸਾਈਡਾਂ ਨੂੰ, ਚਾਰਾਂ ਸਾਈਡਾਂ ਨੂੰ ਕੱਟ ਲਵਾਂਗੇ। ਫਿਰ ਅਸੀਂ ਦੇ ਇਸ ਦੇ ਛੋਟੇ ਛੋਟੇ ਹਿੱਸੇ ਕਰਕੇ ਇੱਕ ਬਾਉਲ ਵਿੱਚ ਪਾ ਲਵਾਂਗੇ। ਫਿਰ ਅਸੀਂ ਇਸ ਵਿੱਚ ਦੁੱਧ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ। ਇਹਨੂੰ ਸਮੂਥ ਆਟੇ ਵਾਂਗੂ ਗੁੰਨ ਲਵਾਂਗੇ, ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਤਾਂ ਕਿ ਕੋਈ ਵੀ ਵਿੱਚ ਵਿੱਚ ਹਾਰਡ ਬ੍ਰੈਡ ਦਾ ਟੁਕੜਾ ਨਾ ਰਵੇ। ਇਸ ਤੋਂ ਬਾਅਦ ਅਸੀਂ ਇਹਨੂੰ ਥੋੜ੍ਹੀ ਦਸ ਮਿੰਟ ਲਈ ਢੱਕ ਦੇਵਾਂਗੇ। ਨਾਲ ਹੀ ਅਸੀਂ ਕੜਾਹੀ ਲੈ ਲਾਂਗੇ, ਉਹਦੇ ਵਿੱਚ ਤੇਲ ਪਾ ਲਵਾਂਗੇ ਗਰਮ ਹੋਣ ਦੇ ਲਈ। ਦੂਸਰੇ ਪਾਸੇ ਅਸੀਂ ਪੈਨ ਵਿੱਚ ਚਾਸ਼ਨੀ ਬਣਾਉਣ ਲਈ ਪਾਣੀ ਰੱਖ ਦੇਵਾਂਗੇ ਤਾਂ ਕਿ ਦੋਨੋਂ ਪ੍ਰੋਸੀਜਰ ਨਾਲ ਨਾਲ ਹੀ ਹੋਈ ਜਾਣ। ਇਸ ਵਿੱਚ ਪਾਵਾਂਗੇ ਅਸੀਂ ਖੰਡ ਅਤੇ ਹਰੀ ਇਲਾਇਚੀ। ਦੋਨਾਂ ਰਿੰਗਣ ਵਾਸਤੇ, ਚੰਗੀ ਤਰ੍ਹਾਂ ਰਿੱਝਣ ਵਾਸਤੇ ਰੱਖ ਦਿੰਦੇ ਹਾਂ। ਆਹ ਦੇਖੋ, ਸਾਡਾ ਆਟਾ ਬਿਲਕੁਲ ਤਿਆਰ ਹੋ ਗਿਆ, ਬਹੁਤ ਹੀ ਸਮੂਥ। ਇਸ 'ਤੇ ਅਸੀਂ ਬਾਲ ਬਣਾਵਾਂਗੇ। ਹੱਥ ਨੂੰ ਥੋੜ੍ਹਾ ਜਿਹਾ ਤੇਲ ਲਾ ਲਓ, ਚੰਗੀ ਤਰ੍ਹਾਂ ਫਿਰ ਮਿਕਸ ਕਰ ਲਓ ਤਾਂ ਕਿ ਹੱਥ ਸਾਡੇ ਨੂੰ ਲੱਗੇ ਨਾ ਇਹ ਵਾਲਾ ਆਟਾ ਜੋ ਅਸੀਂ ਬ੍ਰੈਡ ਦਾ ਤਿਆਰ ਕੀਤਾ ਹੋਇਆ ਆ। ਹੁਣ ਇਸ ਦੇ ਛੋਟੇ ਛੋਟੇ ਬਾਉਲ ਬਣਾਵਾਂਗੇ। ਹੱਥ ਨੂੰ ਤੇਲ ਲਾ ਕੇ ਛੋਟਾ ਛੋਟਾ ਤੁਸੀਂ ਬਾਉਲ ਬਣਾ ਲਓ, ਆਪਣੀ ਮਰਜ਼ੀ ਨਾਲ ਵੱਡੇ ਛੋਟੇ ਤੁਸੀਂ ਕਰ ਸਕਦੇ ਜੇ। ਬਿਲਕੁਲ ਸਮੂਥ ਹੱਥਾਂ ਨਾਲ ਗੋਲ ਸਰਕਲ ਵਿੱਚ ਇਹਨਾਂ ਨੂੰ ਬਣਾਵਾਂਗੇ। ਹੁਣ ਸਾਰੇ ਅਸੀਂ ਬਣਾ ਕੇ ਰੱਖ ਲੈਂਦੇ ਹਾਂ। ਸਾਡਾ ਤੇਲ ਵੀ ਗਰਮ ਹੋ ਚੁੱਕਾ ਆ। ਉਸ ਵਿੱਚ ਇੱਕ ਇੱਕ ਕਰਕੇ ਅਸੀਂ ਪਾਉਂਦੇ ਜਾਵਾਂਗੇ। ਯਾਦ ਰੱਖਣਾ ਕਿ ਤੇਲ ਬਹੁਤ ਜ਼ਿਆਦਾ ਗਰਮ ਨਾ ਹੋਵੇ ਤਾਂ ਕਿ ਜਲ ਜਾਣਗੇ। ਥੋੜ੍ਹਾ ਗੈਸ ਤੁਸੀਂ ਘੱਟ ਹੀ ਰੱਖੋਗੇ ਇਹਨੂੰ। ਦੂਸਰੇ ਪਾਸੇ ਸਾਡੀ ਚਾਸ਼ਨੀ ਵੀ ਤਿਆਰ ਆ। ਚਾਸ਼ਨੀ ਬਹੁਤੀ ਗਾੜ੍ਹੀ ਨਹੀਂ ਕਰਨੀ, ਥੋੜ੍ਹੀ ਚੈੱਕ ਕਰਕੇ ਹੱਥ ਨੂੰ ਲਾ ਕੇ ਵੇਖ ਲੈਣੀ ਆ ਵੀ ਥੋੜ੍ਹੀ ਥੋੜ੍ਹੀ ਚਿਪ ਚਿਪ ਕਰ ਰਹੀ ਆ, ਬਹੁਤ ਤਾਰ ਨਹੀਂ ਬਣਾਉਣੀ ਇਹਦੀ। ਇੱਕ ਇੱਕ ਕਰਕੇ ਸਾਰੀਆਂ ਬਾਲ ਜਿਹੜੀਆਂ ਆ ਉਹ ਤੇਲ ਵਿੱਚ ਪਾ ਦਿੱਤੀਆਂ ਆ। ਇਹ ਚਿਪਕਣੀਆਂ ਨਹੀਂ ਚਾਹੀਦੀਆਂ। ਹੌਲੀ ਹੌਲੀ ਹਿਲਾਉਣਾ ਤੁਸੀਂ ਚਮਚੇ ਨਾਲ ਇਹਨਾਂ ਨੂੰ, ਇਹ ਟੁੱਟਣ ਵੀ ਨਾ। ਹਲਕਾ ਬਰਾਊਨ ਕਰਨਾ ਇਹਨਾਂ ਨੂੰ, ਬਹੁਤ ਜ਼ਿਆਦਾ ਵੀ ਨਹੀਂ ਕਰਨਾ। ਵੇਖੋ ਕਿੰਨਾ ਸੋਹਣਾ ਕਲਰ ਆ ਰਿਹਾ ਇਹਨਾਂ ਦਾ।
ਸਾਡੇ ਸਾਰੇ ਰਸਗੁੱਲੇ ਵੇਖੋ ਤਿਆਰ ਹੋ ਗਏ ਆ। ਥੋੜ੍ਹਾ ਜਿਹਾ ਇਹਨੂੰ ਹਿਲਾ ਲੈਂਦੇ, ਕਲਰ ਉਹਦਾ ਬਹੁਤ ਵਧੀਆ ਇਹਨਾਂ ਦਾ ਆਇਆ ਆ। ਇਹਨਾਂ ਨੂੰ ਕੱਢ ਕੇ ਅਸੀਂ ਹੁਣ ਇੱਕ ਕੌਲੀ ਵਿੱਚ ਪਾ ਲਵਾਂਗੇ। ਕਿੰਨੇ ਸੋਹਣੇ ਲੱਗ ਰਹੇ ਵੇ ਵੇਖਣ ਨੂੰ, ਖਾਣ ਵਿੱਚ ਵੀ ਬਹੁਤ ਟੇਸਟੀ ਆ। ਇਹਨਾਂ ਸਾਰਿਆਂ ਨੂੰ ਕੱਢ ਲਵਾਂਗੇ। ਦੂਸਰੇ ਪਾਸੇ ਸਾਡੀ ਚਾਸਨੀ ਵੀ ਠੰਡੀ ਹੋ ਗਈ ਆ। ਅਸੀਂ ਵਾਰੀ ਵਾਰੀ ਸਾਰੇ ਉਹਦੇ ਵਿੱਚ ਪਾ ਦੇਵਾਂਗੇ। ਯਾਦ ਰੱਖਣਾ ਵੀ ਚਾਸਨੀ ਬਹੁਤ ਗਰਮ ਨਾ ਹੋਵੇ। ਸਾਰੇ gulabjamun ਅਸੀਂ ਚਾਸਨੀ ਵਿੱਚ ਪਾ ਦਿੱਤੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਡਿੱਪ ਕਰ ਦਿਓ, ਚਾਸਨੀ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਫਿਰ ਇਹਨਾਂ ਨੂੰ ਦੋ ਤਿੰਨ ਘੰਟੇ ਵਾਸਤੇ ਢੱਕ ਕੇ ਰੱਖ ਦੇਣਾ ਆ, ਤਾਂ ਕਿ ਸਾਰੀ ਚਾਸਨੀ ਵਿੱਚ ਚੰਗੀ ਤਰ੍ਹਾਂ ਰਚ ਜਾਊਗੀ ਤੇ ਹੋਰ ਹੀ ਫੁੱਲ ਜਾਣਗੇ। ਵੇਖੋ ਸਾਡੇ gulabjamun ਕਿੰਨੇ ਸੋਹਣੇ ਤਿਆਰ ਹੋ ਗਏ ਆ, ਕਿੰਨੇ ਸੋਹਣੇ ਲੱਗ ਰਹੇ ਆ। ਖਾਣ ਵਿੱਚ ਵੀ ਬਹੁਤ ਵਧੀਆ, ਬਹੁਤ ਹੀ ਸੌਫਟ ਬਣੇ ਆ, ਬਹੁਤ ਟੇਸਟੀ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰੋ, ਬਣਾਓ, ਬਹੁਤ ਮਜ਼ੇਦਾਰ ਬਣਦੇ ਆ। ਬੜੇ ਈਜ਼ੀ ਤਰੀਕੇ ਨਾਲ ਤੁਸੀਂ ਬ੍ਰੈਡ ਨਾਲ ਬਣਾ ਸਕਦੇ ਜੇ। Thank you so much ਤੁਹਾਡਾ ਵੀਡੀਓ ਵੇਖਣ ਲਈ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਕਰਨਾ ਜ਼ਰੂਰ, subscribe ਕਰਨਾ, ਸ਼ੇਅਰ ਕਰਨਾ। Thank you.